ਆਗੇ ਸੁੱਖ ਪਾਛੈ ਸੁਖ ਸਹਜਾ। ਦੋ ਚੀਜ਼ਾਂ ਕਰਕੇ ਸੰਸਾਰ ਦੁਖੀ ਹੈ। ਇੱਕ ਫਿਊਚਰ ਦਾ ਸੁੱਖ ਸੋਚ ਰਹੇ ਹਾਂ, ਕੱਲ ਕੀ ਹੋਏਗਾ, ਬੱਚਿਆਂ ਦਾ ਕੀ ਬਣੇਗਾ, ਆਉਣ ਵਾਲੇ ਸਮੇਂ ਵਿੱਚ ਮੈਨੂੰ ਸੁੱਖ ਮਿਲੇ, ਮੇਰਾ ਕਾਰਜ ਸਫਲ ਹੋ ਜਾਏ, ਜਿਹੜਾ ਕੰਮ ਸ਼ੁਰੂ ਕੀਤਾ ਪੂਰਾ ਹੋ ਜਾਏ। ਆਉਣ ਵਾਲੇ ਸਮੇਂ ਨੂੰ ਸੋਚ ਕੇ ਬੰਦਾ ਦੁਖੀ ਹੋ ਰਿਹਾ ਹੈ, ਕੱਲ ਦੀ ਚਿੰਤਾ ਵਿੱਚ ਡੁੱਬਿਆ ਹੋਇਆ। ਔਰ ਦੂਸਰਾ ਸਾਧ ਸੰਗਤ, ਐਟ ਪ੍ਰੈਜ਼ੈਂਟ ਉਹਦੇ ਕੋਲ ਇੱਕ ਚੀਜ਼ ਹੈ, ਜਿਹੜਾ ਵਕਤ ਲੰਘ ਰਿਹਾ ਹੈ ਉਹਦੇ ਜੀਵਨ ਵਿੱਚ ਸਹਿਜ ਨਹੀਂ ਆ ਰਿਹਾ। ਕੋਈ ਵੀ ਚੀਜ਼ ਪ੍ਰੈਜ਼ੈਂਟ ਰੂਪ ਵਿੱਚ ਨਹੀਂ ਰਹੇਗੀ, ਇਹ ਚੀਜ਼ ਯਾਦ ਰੱਖਿਓ। ਹਰ ਚੀਜ਼ ਇੱਕ ਖਿੰਨ ਤੋਂ ਬਾਅਦ ਪਾਸਟ ਹੋ ਰਹੀ ਹੈ। ਤਾਂਹੀਓ ਆਪਾਂ ਦੋ ਸ਼ਬਦ ਵਰਤਦੇ ਆ ਸਾਧ ਸੰਗਤ, ਜਿਹੜੀ ਚੀਜ਼ ਕੱਲ ਹੋਣੀ ਹੈ ਉਹਨੂੰ ਵੀ ਆਪਾਂ ਕਹਿੰਦੇ ਕੱਲ। ਅੱਛਾ, ਜਿਹੜੀ ਚੀਜ਼ ਲੰਘ ਗਈ ਹੈ ਉਹਨੂੰ ਵੀ ਕਹੀਦਾ ਕੱਲ। ਪੰਜਾਬੀ 'ਚ ਦੋ ਹੀ ਸ਼ਬਦ ਵਰਤਦੇ ਨੇ, ਜੋ ਕੁਝ ਹੋਣਾ ਕੱਲ ਵੇਖਾਂਗੇ। ਅੱਛਾ, ਕੱਲ ਕੀ ਹੋਇਆ ਸੀ? ਇਹਦਾ ਮਤਲਬ ਲੰਘੇ ਹੋਏ ਨੂੰ ਵੀ ਕੱਲ, ਆਉਣ ਵਾਲੇ ਨੂੰ ਵੀ ਕੱਲ। ਕੋਈ ਵੀ ਚੀਜ਼ ਪ੍ਰੈਜ਼ੈਂਟ ਨਹੀਂ ਹੈ। ਇੱਕ ਇੱਕ ਖਿੰਨ ਤੇ ਤੁਸੀਂ ਘੜੀ ਉੱਤੇ ਨਜ਼ਰ ਟਿਕਾ ਕੇ ਵੇਖੋ, ਹਰ ਚੀਜ਼ ਹਰ ਸੈਕਿੰਡ ਤੇ ਪਾਸਟ ਹੋ ਰਿਹਾ ਸਮਾਂ, ਟਿਕ ਨਹੀਂ ਰਿਹਾ ਸਮਾਂ। ਪਾਤਸ਼ਾਹ ਕਹਿੰਦੇ ਭਾਈ ਜਾਂ ਤਾਂ ਤੈਨੂੰ ਚਿੰਤਾ ਹੈ ਕਿ ਕੱਲ ਕੀ ਹੋਣਾ, ਮੇਰਾ ਕਾਰਜ ਬਣ ਜਾਏ, ਆਉਣ ਵਾਲੇ ਸਮੇਂ 'ਚ ਆਹ ਕੰਮ ਹੋ ਜਾਏ, ਜਿਹੜਾ ਕੰਮ ਸ਼ੁਰੂ ਕੀਤਾ ਉਹ 'ਚ ਲਾਭ ਹੋ ਜਾਏ, ਬੱਚੇ ਬਾਹਰ ਚਲੇ ਜਾਣ, ਆਹ ਕੰਮ ਹੋ ਜਾਏ। ਕੱਲ ਦੀ ਚਿੰਤਾ ਕਰਕੇ ਲੋਕ ਦੁਖੀ ਹਨ, ਤੇ ਜਾਂ ਫਿਰ ਅੱਜ ਦਾ ਜਿਹੜਾ ਸਮਾਂ ਕੱਲ ਹੋ ਰਿਹਾ, ਲੰਘ ਰਿਹਾ, ਉਹਦੇ ਵਿੱਚ ਸਹਿਜ ਨਹੀਂ ਆ ਰਿਹਾ, ਟਿਕਾਓ ਨਹੀਂ ਹੈ ਲੋਕਾਂ ਦੇ ਅੰਦਰ, ਸਹਿਜ ਪੈਦਾ ਨਹੀਂ ਹੋ ਰਿਹਾ, ਅੰਦਰ ਦੇ ਮਨ ਦਾ ਟਿਕਾਓ ਨਹੀਂ ਬਣ ਰਿਹਾ। ਬੰਦੇ ਦੇ ਅੰਦਰ ਜਿੰਨੀ ਦੇਰ ਸਹਿਜ ਨਹੀਂ ਆਏਗਾ ਉਨੀ ਦੇਰ ਉਹ ਸੁਖੀ ਨਹੀਂ ਹੋਏਗਾ। ਤੁਹਾਡੇ ਕੋਲ ਲੱਖਾਂ ਪਦਾਰਥ ਹੋਣ ਦੇ ਬਾਵਜੂਦ ਵੀ ਬੰਦਾ ਉਨੀ ਦੇਰ ਦੁਖੀ ਰਹੇਗਾ ਜਿੰਨੀ ਦੇਰ ਉਹਦੇ ਅੰਦਰ ਸਹਿਜ ਨਹੀਂ ਆ ਰਿਹਾ, ਟਿਕਾਓ ਨਹੀਂ ਆ ਰਿਹਾ, ਇੱਕ ਜਗ੍ਹਾ ਉੱਤੇ ਉਹਦਾ ਮਨ ਟਿਕਾਓ ਵਿੱਚ ਨਹੀਂ ਹੈ। ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਿਹਾ, ਕਹਿੰਦੇ ਹਜ਼ਾਰਾਂ ਤੋਂ ਬਾਅਦ ਲੱਖਾਂ, ਲੱਖਾਂ ਤੋਂ ਬਾਅਦ ਕਰੋੜਾਂ ਬੰਦੇ ਨੇ ਜਾਇਦਾਦ ਜੋੜ ਲਈ, ਪੈਸਾ ਜੋੜ ਲਿਆ, ਹਜ਼ਾਰਾਂ ਤੋਂ ਸ਼ੁਰੂ ਹੋਇਆ ਕਰੋੜਾਂ ਤੱਕ ਪਹੁੰਚ ਗਿਆ, ਸਹਿਜ ਤਾਂ ਵੀ ਨਹੀਂ ਆਇਆ ਕਿਉਂਕਿ ਉੱਤੇ ਟਿਕਾਓ ਨਹੀਂ ਹੈ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਸਹਿਸ ਖਟੈ ਲੱਖ ਕਉ ਉਠ ਧਾਵੈ। ਜਿਹੜੇ ਹਜ਼ਾਰਾਂ ਖੱਟੇ ਸੀ, ਭਾਵ ਕਮਾਏ ਜੋੜੇ ਸੀ, ਉਹ ਤੇ ਟਿਕਿਆ ਨਹੀਂ ਮਨ, ਲੱਖਾਂ ਵੱਲ ਫਿਰ ਤੁਰ ਪਿਆ ਅੱਗੇ। ਪੜੋ ਇੱਕ ਵਾਰ, ਸਹਿਸ ਖਟੈ ਲੱਖ ਕਉ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਇਹਨੂੰ ਕਹਿਣਗੇ ਆਗੈ ਸੁਖ ਪਾਛੈ ਸੁਖ ਸਹਿਜ। ਕਹਿੰਦੇ ਭਾਈ ਤੂੰ ਟਿਕਿਆ ਹੀ ਨਹੀਂ, ਹਜ਼ਾਰਾਂ ਤੋਂ ਬਾਅਦ ਲੱਖਾਂ, ਲੱਖਾਂ ਤੋਂ ਬਾਅਦ ਕਰੋੜਾਂ, ਤਾਂ ਵੀ ਤੇਰਾ ਮਨ ਨਹੀਂ ਟਿਕਾਊ ਵਿੱਚ ਆਇਆ, ਕਿਉਂਕਿ ਜੋ ਕੁਝ ਪ੍ਰਾਪਤ ਹੋਇਆ ਨਾ ਉਹਦੇ ਉੱਤੇ ਟਿਕਾਊ ਨਹੀਂ ਸੀ ਮਨ, ਉਹਦੇ ਵੱਲ ਵੇਖਿਆ ਹੀ ਨਹੀਂ, ਹੋਰ ਅੱਗੇ ਹੋਰ ਅੱਗੇ। ਸਾਧ ਸੰਗਤ, ਇਹ ਚੀਜ਼ ਅੰਦਰ ਦੁੱਖ ਪੈਦਾ ਕਰਦੀ ਹੈ। ਜੋ ਕੁਝ ਰੱਬ ਨੇ ਦਿੱਤਾ ਪਹਿਲਾਂ ਉਹਦਾ ਸ਼ੁਕਰਾਨਾ ਕਰੋ। ਤਾਈਓ ਗੁਰਸਿੱਖ ਨੂੰ ਪਾਤਸ਼ਾਹ ਨੇ ਲਾਈਫ ਸਟਾਈਲ ਹੀ ਇਹ ਦਿੱਤਾ, ਉਹਦੇ ਮੂਹਰੇ ਭੋਜਨ ਥਾਲੀ ਵਿੱਚ ਆਉਂਦਾ, ਭਾਵੇਂ ਉਹ ਸਾਦਾ ਦਾਲ ਨਾਲ ਭੋਜਨ ਪ੍ਰਸ਼ਾਦਾ ਬਣਿਆ, ਭਾਵੇਂ ਉਹਨੇ ਕੋਈ ਦੋ ਤਿੰਨ ਸਬਜ਼ੀਆਂ ਧਰੀਆਂ ਨੇ, ਭਾਵੇਂ ਗੁਰਸਿੱਖ ਅਚਾਰ ਨਾਲ ਪ੍ਰਸ਼ਾਦਾ ਛਕਣ ਲੱਗਾ, ਉਹਨੇ ਛਕਣ ਲੱਗਾ ਜ਼ਰੂਰ ਕਹਿਣਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਜਦੋਂ ਤੁਸੀਂ ਇਹ ਚੀਜ਼ ਚਿੱਤ ਵਿੱਚ ਲਿਆਓਗੇ ਕਿ ਤੋਟ ਨਹੀਂ ਹੈ, ਭੰਡਾਰ ਭਰੇ ਨੇ ਰੱਬ ਦੇ, ਨਾ ਉਹਦੇ ਦੇਣ ਵਿੱਚ ਤੋਟ ਹੈ। ਜਦੋਂ ਤੁਸੀਂ ਬਹੁਤੇ ਨੂੰ ਬਹੁਤਾ ਕਹਿਣ ਲੱਗ ਜਾਓਗੇ, ਉਦੋਂ ਟਿਕਾਓ ਵਿੱਚ ਮਨ ਆ ਜਾਏਗਾ। ਜੋ ਕੁਝ ਰੱਬ ਨੇ ਦਿੱਤਾ, ਇਹ ਚੀਜ਼ ਚਿੱਤ ਵਿੱਚ ਕਹੋ ਕਿ ਬਹੁਤ ਦਿੱਤਾ ਰੱਬ, ਬਹੁਤ ਕੁਝ ਹੈ, ਬਹੁਤ ਕੁਝ ਹੈ। ਤੁਸੀਂ ਸੁਖੀ ਹੋਣ ਲੱਗ ਜਾਓਗੇ, ਕਿਉਂਕਿ ਜੋ ਕੁਝ ਦਿੱਤਾ ਉਹਦੇ ਉੱਤੇ ਮਨ ਟਿਕ ਗਿਆ। ਮਾਫ ਕਰਿਓ, ਕਈਆਂ ਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ। ਤੁਸੀਂ ਵੇਖੋਗੇ ਕਈ ਰਿਸ਼ਤੇਦਾਰਾਂ ਦਾ ਇਹ ਕੁਦਰਤੀ ਤੌਰ ਤੇ ਆਦਤ ਹੀ ਬਣ ਗਈ ਹੈ। ਉਹਨੇ ਤੁਸੀਂ ਗੱਲ ਕਰਕੇ ਵੇਖੋ, ਉਹ ਕਹਿਣਗੇ ਮਾਰੇ ਗਏ, ਲੁੱਟੇ ਗਏ, ਕੱਖ ਨਹੀਂ ਬਚਦਾ, ਬਹੁਤ ਔਖਾ ਹੈ, ਬਾਹਰ ਵਾਲੇ ਭੇਜਦੇ ਨਹੀਂ ਹੈ, ਅਸੀਂ ਤਾਂ ਬਹੁਤ ਔਖੇ ਹੋ ਗਏ। ਜਿਹੜਾ ਬੰਦਾ ਵਾਰ-ਵਾਰ ਇਹ ਕਹਿੰਦਾ ਨਾ ਮੈਂ ਬਹੁਤ ਔਖਾ ਬਈ, ਬਹੁਤ ਔਖਾ, ਬਚਦਾ ਨਹੀਂ ਹੈ, ਬਹੁਤ ਦੁਖੀ ਹੋ ਗਏ ਬਈ, ਕੱਖ ਨਹੀਂ ਹੈ ਬਈ, ਲੁੱਟੇ ਗਏ, ਮਾਰੇ ਗਏ, ਕੁਝ ਨਹੀਂ ਬਚਿਆ ਬਈ, ਸਾਧ ਸੰਗਤ ਮਾਫ ਕਰਿਓ, ਉਹਦੇ ਕੋਲ ਕੱਖ ਵੀ ਨਹੀਂ ਹੁੰਦਾ। ਬਹੁਤ ਕੁਝ ਹੁੰਦਿਆਂ ਵੀ ਉਹ ਦੁਖੀ ਰਹਿੰਦਾ। ਜੇ ਤੁਸੀਂ ਥੋੜੇ ਵਿੱਚ ਵੀ ਕਹਿਣ ਲੱਗ ਜਾਓ ਨਾ ਬਹੁਤ ਹੈ, ਬਹੁਤਾ ਕਹੀਏ ਬਹੁਤਾ ਹੋਏ, ਤੁਸੀਂ ਅੰਦਰੋਂ ਬਹੁਤ ਖੁਸ਼ ਰਹਿਣ ਲੱਗ ਜਾਓਗੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਨੂੰ ਪ੍ਰੈਕਟੀਕਲ ਰੂਪ ਵਿੱਚ ਬਾਣੀ ਦਾ ਰੂਪ ਦਿੱਤਾ ਹੈ। ਯਾਦ ਰੱਖਿਓ, ਉਹ ਸਿੱਖਿਆ ਉਨੀ ਦੇਰ ਸਿੱਖਿਆ ਅਧੂਰੀ ਹੈ ਜਿੰਨੀ ਦੇਰ ਉਹਦੀ ਪ੍ਰੀਖਿਆ ਨਾ ਹੋਵੇ। ਉਹ ਥਿਉਰੀ ਉਨੀ ਦੇਰ ਅਧੂਰੀ ਹੈ ਜਿੰਨੀ ਦੇਰ ਉਹਦਾ ਪ੍ਰੈਕਟੀਕਲ ਨਾ ਹੋਵੇ। ਪਾਤਸ਼ਾਹ ਨੇ ਸਿੱਖਾਂ ਨੂੰ ਅਭਿਆਸ ਕਰਾਇਆ, ਕਹਿੰਦੇ ਭਾਈ ਤੁਸੀਂ ਥੋੜੇ ਵਿੱਚ ਵੀ ਕਿਹਾ ਕਰੋ ਬਹੁਤਾ ਆ, ਬਹੁਤ ਕੁਝ ਹੈ। ਜਦੋਂ ਤੁਸੀਂ ਬਹੁਤਾ ਕਹਿਣ ਲੱਗ ਜਾਓਗੇ ਨਾ, ਬਹੁਤ ਹੋ ਜਾਏਗਾ। ਥੋੜੇ ਹੁੰਦਿਆਂ ਵੀ ਤੁਸੀਂ ਰੱਜੇ ਜਿਹਾ ਮਹਿਸੂਸ ਕਰੋਗੇ, ਬਹੁਤੇ ਹੁੰਦਿਆਂ ਵੀ ਕਹੋ ਕੱਖ ਨਹੀਂ ਹੈ ਤਾਂ ਬਹੁਤ ਔਖੇ ਹੋ ਜਾਓਗੇ। ਪਾਤਸ਼ਾਹ ਦੀ ਬਾਣੀ ਨੇ ਪਹਿਲਾਂ ਸਾਡਾ ਮਨ ਟਿਕਾਇਆ, ਜੋ ਤੈਨੂੰ ਦਿੱਤਾ ਉਹਦਾ ਸ਼ੁਕਰਾਨਾ ਕਰ, ਜੋ ਤੈਨੂੰ ਦਿੱਤਾ ਹੋਇਆ, ਕਿਸੇ ਦੂਜੇ ਵੱਲ ਨਾ ਵੇਖ। ਗੁਆਂਢੀ ਵੱਲ ਵੇਖੋਗੇ ਦੁਖੀ ਰਹੋਗੇ ਵੀ ਉਹਦੇ ਘਰ ਵਿੱਚ ਕੀ ਹੈ। ਆਪਣੇ ਆਪ ਤੇ ਮਨ ਟਿਕਾਉਣਾ ਸ਼ੁਰੂ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪਹਿਲਾਂ ਮਨ ਟਿਕਾਉਂਦੀ ਹੈ। ਵਾਹਿਗੁਰੂ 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 ਕਹਿ। ਗੁਰੂ ਦੀ ਵਡਿਆਈ ਕਰਨ ਨਾਲ ਕੀ ਹੋਏਗਾ? ਅੱਗੇ ਸੁੱਖ ਪਾਛੈ ਸੁੱਖ ਸਹਿਜ। ਤੇਰਾ ਮਨ ਟਿਕਾਓ ਵਿੱਚ ਆ ਜਾਏਗਾ ਕਿ ਬਹੁਤ ਕੁਝ ਰੱਬ ਨੇ ਦੇ ਦਿੱਤਾ।
ਇਹ ਨਹੀਂ ਮਨ ਤੜਫੇਗਾ ਕਿ ਹਾਏ ਕੁਝ ਨਹੀਂ ਹੈ। ਜਦੋਂ ਇਹ ਅਭਿਆਸ ਕਰਨ ਲੱਗ ਜਾਓਗੇ ਨਾ, ਵਾਹਿਗੁਰੂ ਵਾਹਿਗੁਰੂ, ਜਦੋਂ ਸਹਿਜ ਆਉਣ ਲੱਗੇਗਾ, ਫਿਰ ਕੀ ਹੋਏਗਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਪੰਕਤੀ ਤੁਹਾਨੂੰ ਯਾਦ ਹੈ, ਫਿਰ ਇੱਥੇ ਮਨ ਟਿਕ ਜਾਏਗਾ ਕਿ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ। ਦੁੱਖ ਵਿੱਚ ਵੀ ਵਾਹਿਗੁਰੂ ਕਹਿਣ ਲੱਗ ਜਾਓਗੇ, ਅਲੰਬੇ ਨਹੀਂ ਦਿਓਗੇ ਰੱਬ ਨੂੰ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਪੜੋ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਤੁਹਾਨੂੰ ਦੁੱਖ ਵਿੱਚ ਵੀ ਸੁੱਖ ਮਹਿਸੂਸ ਹੋਣ ਲੱਗ ਜਾਏਗਾ, ਘਾਟੇ ਵਿੱਚ ਵੀ ਵਾਧਾ ਮਹਿਸੂਸ ਹੋਏਗਾ, ਭੁੱਖ ਵਿੱਚ ਵੀ ਕਹੋਗੇ ਰੱਜੇ ਹੋਏ।